ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਲਵਪ੍ਰੀਤ ਕੌਰ ਹਾਜ਼ਰਾਂ ਜੀ ਗੁਰਵਿੰਦਰ ਸਰਸੇਨੀ ਦੁਆਰਾ ਲਿਖੀ ਗਈ ਪਾਕਿਸਤਾਨੀ ਕੁੜੀ ਦੀ ਇੱਕ ਸੱਚੀ ਕਹਾਣੀ ਲੈ ਕੇ ਹਾਜ਼ਰ ਹਾਂ। ਆਓ ਆਪਾਂ ਸ਼ੁਰੂ ਕਰਦੇ ਹਾਂ। ਸ਼ੁਰੂ ਕਰਨ ਤੋਂ ਪਹਿਲਾਂ ਵੀਡੀਓ ਨੂੰ ਲਾਈਕ ਕਰ ਦਿਓ ਜੀ। ਜੂਨ ਉੱਨੀ ਸੌ ਸੰਤਾਲੀ ਦੀ ਗੱਲ, ਕੋਠਿਆਂ ਦੇ ਉੱਤੇ ਪੈਂਦੀ ਕੜਾਕੇ ਦੀ ਧੁੱਪ ਅਤੇ ਹਵਾ ਦੇ ਵਿੱਚ ਪੂਰੀ ਲੂੰ ਚੱਲਦੀ ਹੋਈ। ਕੁਦਰਤ ਵੀ ਆਪਣਾ ਪੂਰਾ ਕਹਿਰ ਮਚਾ ਰਹੀ ਸੀ। ਆਸੇ-ਪਾਸੇ ਪੂਰੀ ਹਾਹਾਕਾਰ ਮਚੀ ਹੋਈ ਸੀ। ਆਲੇ-ਦੁਆਲੇ ਦੇ ਲੋਕਾਂ ਦੇ ਵਿੱਚ ਪੂਰਾ ਦਹਿਸ਼ਤ ਦਾ ਮਾਹੌਲ ਬਣ ਚੁੱਕਿਆ ਸੀ। ਸਾਰੇ ਭਾਰਤ ਦੇ ਵਿੱਚ ਮੁਸਲਮਾਨ ਅਤੇ ਹਿੰਦੂ ਇੱਕ ਦੂਜੇ ਦੀ ਮੌਤ ਦੇ ਵੈਰੀ ਬਣੇ ਹੋਏ ਸੀ। ਪਿੰਡ ਸਰਸੀਨੀ ਦੇ ਵਿੱਚ ਰਹਿੰਦੇ ਦੋ ਮੁਸਲਮਾਨ ਪਰਿਵਾਰ ਥਰ-ਥਰ ਕੰਬ ਰਹੇ ਸੀ। ਬਾਹਰ ਦਾ ਰੌਲਾ ਸੁਣਦੇ ਸੁਣਦੇ ਕਿਸੇ ਬੇਰਹਿਮ ਇਨਸਾਨ ਨੇ ਅੰਬਾਲੇ ਦੇ ਵਿੱਚ ਭੜਕ ਰਹੀ ਭੀੜ ਨੂੰ ਜਾ ਕੇ ਦੱਸ ਦਿੱਤਾ ਕਿ ਫਲਾਣੇ ਫਲਾਣੇ ਪਿੰਡ ਦੇ ਵਿੱਚ ਮੁਸਲਮਾਨ ਪਰਿਵਾਰ ਰਹਿੰਦੇ ਹਨ। ਬਸ ਇਹ ਪਤਾ ਲੱਗਣ ਦੀ ਦੇਰ ਸੀ, ਉਸ ਭੀੜ ਨੇ ਆਪਣੇ ਕਦਮ ਪਿੰਡ ਸਰਸੇਨੀ ਦੇ ਲਾਗੇ ਤਾਗੇ ਦੇ ਪਿੰਡਾਂ ਵੱਲੋਂ ਵਧਾਉਣੇ ਸ਼ੁਰੂ ਕਰ ਦਿੱਤੇ। ਪਹਿਲਾਂ ਤਾਂ ਉਸ ਭੜਕੀ ਹੋਈ ਭੀੜ ਨੇ ਪਿੰਡ ਸਰਸੇਨੀ ਦੇ ਲਾਗਲੇ ਪਿੰਡ ਆਲਮਗੀਰ ਦੇ ਵਿੱਚ ਜਾ ਕੇ ਮੁਸਲਮਾਨ ਵੀਰਾਂ ਨੂੰ ਬੇਰਹਿਮੀ ਦੇ ਨਾਲ ਕੁੱਟਿਆ ਮਾਰਿਆ। ਉਹਨਾਂ ਦੀ ਬਹੂ ਬੇਟੀਆਂ ਦੀ ਇੱਜ਼ਤ ਆਬਰੂ ਨੂੰ ਰੁੱਖਾਂ ਉੱਤੇ ਟੰਗ ਦਿੱਤਾ। ਜਦੋਂ ਉਹਨਾਂ ਨੂੰ ਕਿਸੇ ਨੇ ਆ ਕੇ ਦੱਸਿਆ ਕਿ ਪਿੰਡ ਸਰਸੇਨੀ ਦੇ ਵਿੱਚ ਦੋ ਪਰਿਵਾਰ ਮੁਸਲਮਾਨਾਂ ਦੇ ਵੀ ਰਹਿੰਦੇ ਹਨ, ਤਾਂ ਉਸ ਭੀੜ ਨੇ ਬਿਲਕੁਲ ਵੀ ਦੇਰ ਨਾ ਕੀਤੀ। ਉਸ ਭੀੜ ਦੇ ਵਿੱਚ ਕੁਝ ਬੰਦੇ ਅਣਪਛਾਤੇ ਵਿਖਾਈ ਦੇ ਰਹੇ ਸਨ, ਜੋ ਕਿ ਅੰਬਾਲੇ ਦੇ ਲਾਗੇ ਤਾਗੇ ਦੇ ਬਿਲਕੁਲ ਵੀ ਨਹੀਂ ਦਿਸ ਰਹੇ ਸਨ। ਉਹਨਾਂ ਦੇ ਹੱਥਾਂ ਦੇ ਵਿੱਚ ਵੱਡੀਆਂ ਵੱਡੀਆਂ ਸੋਟੀਆਂ ਤੇ ਨੁਕੀਲੇ ਹਥਿਆਰ ਸ਼ਰੇਆਮ ਵਿਖਾਈ ਦੇ ਰਹੇ ਸਨ। ਸਾਰੇ ਦਾ ਸਾਰਾ ਇਲਾਕਾ ਬਹੁਤ ਹੀ ਜ਼ਿਆਦਾ ਸਹਿਮਿਆ ਹੋਇਆ ਸੀ। ਪਿੰਡ ਸਰਸੇਨੀ ਦੇ ਨੇੜੇ ਜਦੋਂ ਉਹ ਪਹੁੰਚੇ ਤਾਂ ਉਹਨਾਂ ਨੇ ਉੱਥੇ ਬਾਹਰ ਖੜੇ ਹੋਏ ਕੁਝ ਸਿੱਖ ਸਰਦਾਰ ਬੁੱਢੇ ਬੰਦਿਆਂ ਤੋਂ ਪੁੱਛਿਆ ਕਿ ਤੁਹਾਡੇ ਪਿੰਡ ਦੇ ਵਿੱਚ ਕੋਈ ਮੁਸਲਮਾਨ ਰਹਿੰਦੇ ਹਨ? ਤਾਂ ਉਹਨਾਂ ਦੇ ਵਿੱਚ ਇੱਕ ਬੁੱਢਾ ਬੋਲ ਪਿਆ ਤੇ ਆਖਣ ਲੱਗਿਆ ਕਿ ਭਾਈ ਪਹਿਲਾਂ ਰਹਿੰਦੇ ਸਨ, ਪਰ ਹੁਣ ਮੈਨੂੰ ਲੱਗਦਾ ਇਸ ਪਿੰਡ ਨੂੰ ਛੱਡ ਕੇ ਚਲੇ ਗਏ। ਪਰ ਉਹਨਾਂ ਭੀੜ ਵਿੱਚ ਆਏ ਹੋਏ ਬੰਦਿਆਂ ਨੇ ਉਹਨਾਂ ਬਜ਼ੁਰਗਾਂ ਉੱਤੇ ਰਤਾ ਮਾਤਰ ਵੀ ਵਿਸ਼ਵਾਸ ਨਹੀਂ ਕੀਤਾ ਤੇ ਉਹ ਸਾਰੇ ਪਿੰਡ ਦੇ ਵਿੱਚ ਜਾ ਕੇ ਹਰ ਕਿਸੇ ਤੋਂ ਪੁੱਛਣ ਲੱਗ ਪਏ ਕਿ ਤੁਹਾਡੇ ਪਿੰਡ ਦੇ ਵਿੱਚ ਮੁਸਲਮਾਨਾਂ ਦੇ ਘਰ ਕਿੱਧਰਲੇ ਪਾਸੇ ਪੈਂਦੇ ਹਨ। ਅਤੇ ਦੂਜੇ ਪਾਸੇ ਉਹਨਾਂ ਦੋਵਾਂ ਪਰਿਵਾਰਾਂ ਦੇ ਮੁਖੀ ਬਹੁਤ ਜ਼ਿਆਦਾ ਘਬਰਾਏ ਹੋਏ ਸਨ, ਕਿਉਂਕਿ ਉਹਨਾਂ ਦੋਵਾਂ ਪਰਿਵਾਰਾਂ ਦੇ ਮੁਖੀਆਂ ਦੇ ਵਿੱਚੋਂ ਇੱਕ ਦਾ ਨਾਂ ਵਜ਼ੀਰ ਅਹਿਮਦ ਸੀ। ਦਿੱਕਤ ਇਸ ਗੱਲ ਦੀ ਨਹੀਂ ਸੀ ਕਿ ਇਸ ਪਿੰਡ ਨੂੰ ਛੱਡ ਕੇ ਜਾਣਾ ਪਵੇਗਾ, ਬਲਕਿ ਦਿੱਕਤ ਇਸ ਗੱਲ ਦੀ ਸੀ ਅਤੇ ਬਹੁਤ ਵੱਡੀ ਚਿੰਤਾ ਦਾ ਵਿਸ਼ਾ ਸੀ ਕਿ ਉਸ ਦੀ ਨੂੰਹ ਗਰਭਵਤੀ ਸੀ। ਉਹਨਾਂ ਨੂੰ ਲਗਾਤਾਰ ਇਹੀ ਫਿਕਰ ਹੋ ਰਹੀ ਸੀ ਕਿ ਜੇਕਰ ਅਸੀਂ ਆਪਣੀ ਨੂੰਹ ਨੂੰ ਗੱਡਿਆਂ ਦੇ ਉੱਤੇ ਲੱਦ ਕੇ ਲੈ ਵੀ ਗਏ ਚਲੇ ਗਏ, ਤਾਂ ਰਸਤੇ ਦੇ ਵਿੱਚ ਪਤਾ ਨਹੀਂ ਇਹਨਾਂ ਭੜਕੇ ਹੋਏ ਦਰਿੰਦਿਆਂ ਨੇ ਕੀ ਤੋਂ ਕੀ ਕਰ ਦੇਣਾ ਹੈ। ਅਚਾਨਕ ਵਜ਼ੀਰ ਅਹਿਮਦ ਦੇ ਦਿਮਾਗ ਦੇ ਵਿੱਚ ਗੱਲ ਆਈ ਕਿ ਕਿਉਂ ਨਾ ਉਹਨਾਂ ਦੇ ਨਾਲ ਲੱਗਦੇ ਜ਼ਮੀਂਦਾਰਾਂ ਦੇ ਘਰਾਂ ਦੇ ਵਿੱਚ ਜਾ ਕੇ ਆਪਣੀ ਪੱਗ ਉਹਨਾਂ ਦੇ ਪੈਰਾਂ ਦੇ ਵਿੱਚ ਰੱਖ ਦੇਵਾਂ। ਅਤੇ ਜਦੋਂ ਵਜ਼ੀਰ ਅਹਿਮਦ ਨੂੰ ਪਿੰਡ ਵਿੱਚ ਭੜਕੀ ਹੋਈ ਭੀੜ ਦੀਆਂ ਆਵਾਜ਼ਾਂ ਆਉਣੀਆਂ ਸ਼ੁਰੂ ਹੋਈਆਂ ਤਾਂ ਉਸਨੇ ਬਿਲਕੁਲ ਵੀ ਦੇਰ ਨਹੀਂ ਕੀਤੀ। ਉਸਨੇ ਆਪਣੇ ਸਾਰੇ ਘਰਦਿਆਂ ਨੂੰ ਕਿਹਾ ਕਿ ਜਿੰਨਾ ਜਲਦੀ ਹੋ ਸਕੇ ਤੁਸੀਂ ਬੀਨਿਸ਼ ਨੂੰ ਜਲਦੀ-ਜਲਦੀ ਮਿਲ ਲਵੋ, ਕਿਉਂਕਿ ਮੈਂ ਇਸ ਨੂੰ ਆਪਣੀ ਅਮਾਨਤ ਸਮਝ ਕੇ ਜੰਗੀਰ ਸਿੰਘ ਦੇ ਘਰ ਛੱਡਣ ਚੱਲਿਆ ਹਾਂ। ਜਦੋਂ ਇਹ ਗੱਲ ਵਜ਼ੀਰ ਅਹਿਮਦ ਦੇ ਸਾਰੇ ਪਰਿਵਾਰ ਨੇ ਸੁਣੀ ਤਾਂ ਉਹਨਾਂ ਦੀ ਅੱਖਾਂ ਦੇ ਵਿੱਚੋਂ ਹੰਝੂਆਂ ਦੇ ਝਰਨੇ ਵਗ ਚੱਲੇ। ਉਹਨਾਂ ਦੇ ਪਰਿਵਾਰ ਦੇ ਵਿੱਚ ਰਹਿ ਰਹੇ ਦੂਜੇ ਭਰਾਵਾਂ ਦੇ ਛੋਟੇ-ਛੋਟੇ ਬੱਚਿਆਂ ਦਾ ਰੋ ਰੋ ਕੇ ਬੁਰਾ ਹਾਲ ਹੋ ਗਿਆ। ਬੀਨਿਸ਼ ਦੀ ਸੱਸ ਦਾ ਰੋ ਰੋ ਕੇ ਬਹੁਤ ਬੁਰਾ ਹਾਲ ਹੋ ਗਿਆ। ਬੀਨਿਸ਼ ਦਾ ਪਤੀ ਤਾਂ ਉਸ ਨੂੰ ਛੱਡਣ ਵਾਸਤੇ ਤਿਆਰ ਹੀ ਨਹੀਂ ਸੀ। ਉਸਨੇ ਘੁੱਟ ਕੇ ਆਪਣੀ ਬੇਗਮ ਨੂੰ ਜੱਫੀ ਪਾ ਲਈ। ਕੁਝ ਦੇਰ ਬਾਅਦ ਵਜ਼ੀਰ ਅਹਿਮਦ ਨੇ ਵੀ ਆਪਣੀਆਂ ਅੱਖਾਂ ਨੂੰ ਪੂੰਝਦੇ ਹੋਏ ਆਪਣੀ ਨੂੰਹ ਦਾ ਸਿਰ ਪਲੋਸਦੇ ਹੋਏ ਆਖਿਆ ਕਿ ਪੁੱਤ, ਮੈਂ ਤੈਨੂੰ ਬਹੁਤ ਜਲਦੀ ਲੈਣ ਆਵਾਂਗਾ, ਪਰ ਮੈਂ ਇਸ ਹਾਲਤ ਦੇ ਵਿੱਚ ਤੈਨੂੰ ਆਪਣੇ ਨਾਲ ਨਹੀਂ ਲੈ ਕੇ ਜਾ ਸਕਦਾ। ਜਲਦੀ ਜਲਦੀ ਉਹ ਆਪਣੇ ਘਰ ਤੋਂ ਨਿਕਲ ਕੇ ਸਿੱਧਾ ਹੀ ਜੰਗੀਰ ਸਿੰਘ ਦੇ ਘਰ ਵੱਲ ਨੂੰ ਹੋ ਤੁਰਿਆ ਅਤੇ ਉੱਥੇ ਜਾ ਕੇ ਉਸਨੇ ਬਾਹਰਲਾ ਦਰਵਾਜ਼ਾ ਖੜਕਾਇਆ ਤਾਂ ਦਰਵਾਜ਼ਾ ਅੰਦਰੋਂ ਲੱਗਿਆ ਹੋਇਆ ਸੀ ਅਤੇ ਥੋੜੀ ਦੇਰ ਬਾਅਦ ਅੰਦਰੋਂ ਉੱਠ ਕੇ ਜੰਗੀਰ ਸਿੰਘ ਦਰਵਾਜ਼ੇ ਵੱਲ ਨੂੰ ਆਇਆ ਤਾਂ ਉਸਨੇ ਜਦੋਂ ਦਰਵਾਜ਼ਾ ਖੋਲ੍ਹਿਆ ਤਾਂ ਅੱਗਿਓਂ ਵਜ਼ੀਰ ਅਹਿਮਦ ਹੱਥ ਜੋੜ ਕੇ ਖੜਾ ਸੀ ਅਤੇ ਜਲਦੀ-ਜਲਦੀ ਵਿੱਚ ਆਖਣ ਲੱਗਾ ਕਿ ਭਾਈ ਜੰਗੀਰ ਸਿੰਘ, ਮੈਂ ਤੇਰੇ ਕਿਰਦਾਰ ਤੋਂ ਚੰਗੀ ਤਰ੍ਹਾਂ ਵਾਕਿਫ ਹਾਂ। ਤੂੰ ਅੱਜ ਤੱਕ ਇਸ ਨੂੰ ਜਿਉਂ ਦਾ ਤਿਉਂ ਰੱਖਿਆ ਹੋਇਆ ਹੈ। ਇਸ ਲਈ ਭਰਾਵਾ, ਮੈਂ ਆਪਣੀ ਸਭ ਤੋਂ ਕੀਮਤੀ ਅਮਾਨਤ ਤੇਰੇ ਕੋਲ ਲੈ ਕੇ ਆਇਆ ਹਾਂ। ਭਰਾਵਾ, ਤੂੰ ਜਾਣਦਾ ਹੈ ਕਿ ਸਾਨੂੰ ਇਸ ਪਿੰਡ ਨੂੰ ਛੱਡ ਕੇ ਜਾਣਾ ਹੀ ਪਵੇਗਾ, ਨਹੀਂ ਤਾਂ ਪਤਾ ਨਹੀਂ ਇਹਨਾਂ ਦਰਿੰਦਿਆਂ ਨੇ ਸਾਡੇ ਪਰਿਵਾਰ ਦੇ ਨਾਲ ਕੀ ਤੋਂ ਕੀ ਕਰ ਦੇਣਾ ਹੈ। ਵਜ਼ੀਰ ਅਹਿਮਦ ਨੇ ਆਪਣੀ ਪੱਗ ਦਾ ਵਾਸਤਾ ਪਾ ਕੇ ਜੰਗੀਰ ਸਿੰਘ ਨੂੰ ਆਪਣੀ ਨੂੰਹ ਸੌਂਪ ਦਿੱਤੀ ਅਤੇ ਕਿਹਾ ਕਿ ਭਰਾਵਾ, ਇਸ ਨੂੰ ਆਪਣੀ ਧੀ ਸਮਝ ਕੇ ਹੀ ਰੱਖੀ ਤੇ ਮੈਂ ਆਪਣੀ ਇਸ ਧੀ ਨੂੰ ਵਾਪਸ ਹਾਲਾਤ ਠੀਕ ਹੋਣ ਤੇ ਜ਼ਰੂਰ ਲੈਣ ਆਵਾਂਗਾ। ਇਹ ਗੱਲ ਕਹਿ ਕੇ ਵਜ਼ੀਰ ਅਹਿਮਦ ਨੇ ਆਪਣੀ ਨੂੰਹ ਬੀਨਿਸ਼ ਨੂੰ ਜੰਗੀਰ ਸਿੰਘ ਦੇ ਘਰ ਵਿੱਚ ਵਾੜ ਦਿੱਤਾ ਅਤੇ ਦਰਵਾਜ਼ਾ ਇੱਕਦਮ ਲਾ ਕੇ ਨਿਕਲ ਗਿਆ। ਤੇ ਅੱਗੇ ਉਹ ਜੰਗੀਰ ਸਿੰਘ ਨੇ ਬੜੀ ਹੀ ਹਲੀਮੀ ਦੇ ਨਾਲ ਬੀਨਿਸ਼ ਨੂੰ ਆਪਣੀ ਧੀ ਮੰਨਦੇ ਹੋਏ ਆਪਣੇ ਘਰ ਦੇ ਵਿੱਚ ਸ਼ਰਨ ਦੇ ਦਿੱਤੀ। ਜਦੋਂ ਜੰਗੀਰ ਸਿੰਘ ਦੀ ਘਰਵਾਲੀ ਨੂੰ ਪਤਾ ਲੱਗਿਆ ਕਿ ਉਹ ਗਰਭਵਤੀ ਹੈ ਤਾਂ ਉਸਨੇ ਉਸ ਦੀ ਸਾਂਭ ਸੰਭਾਲ ਹੋਰ ਵੀ ਵਧੀਆ ਤਰੀਕੇ ਦੇ ਨਾਲ ਕਰਨੀ ਸ਼ੁਰੂ ਕਰ ਦਿੱਤੀ।
ਜੰਗੀਰ ਸਿੰਘ ਦਾ ਸਾਰਾ ਪਰਿਵਾਰ ਬਹੁਤ ਹੀ ਚੰਗੇ ਕਿਰਦਾਰ ਦਾ ਮਾਲਕ ਸੀ ਤੇ ਉਹ ਬੇਨਿਸ਼ ਨੂੰ ਆਪਣੀ ਧੀ ਵਾਂਗ ਹੀ ਸਮਝਦੇ ਰਹੇ ਸਨ। ਪਰ ਦੂਜੇ ਪਾਸੇ ਵਜ਼ੀਰ ਅਹਿਮਦ ਆਪਣੇ ਦੋਵੇਂ ਪਰਿਵਾਰਾਂ ਨੂੰ ਨਾਲ ਲੈ ਕੇ ਗੱਡੀਆਂ ਦੇ ਵਿੱਚ ਆਪਣਾ ਸਾਜੋ ਸਮਾਨ ਜਿੰਨਾ ਵੀ ਭਰ ਸਕਦਾ ਸੀ, ਉਸ ਨੂੰ ਭਰ ਕੇ ਪਿੰਡ ਦੇ ਪਿਛਲੇ ਪਾਸੇ ਨੂੰ ਨਿਕਲ ਗਿਆ। ਜਦੋਂ ਉਹ ਰਾਹ ਦੇ ਵਿੱਚ ਜਾ ਰਹੇ ਸਨ ਤਾਂ ਉਹ ਭੁੱਬਾਂ ਮਾਰ-ਮਾਰ ਕੇ ਰੋ ਰਹੇ ਸਨ ਕਿ ਪਤਾ ਨਹੀਂ ਬੇਨਿਸ਼ ਦਾ ਹੁਣ ਕੀ ਤੋਂ ਕੀ ਬਣੇਗਾ। ਪਰ ਵਜ਼ੀਰ ਅਹਿਮਦ ਨੂੰ ਪੂਰਾ ਯਕੀਨ ਸੀ ਜੰਗੀਰ ਸਿੰਘ ਤੇ ਅਤੇ ਉਸਦੇ ਪਰਿਵਾਰ ਦੇ ਉੱਤੇ ਕਿ ਉਸ ਦੀ ਧੀ ਦੀ ਪਰਵਰਿਸ਼ ਬਹੁਤ ਵਧੀਆ ਤਰੀਕੇ ਨਾਲ ਕਰਨਗੇ। ਜਦੋਂ ਵਜ਼ੀਰ ਅਹਿਮਦ ਆਪਣੇ ਦੋਵੇਂ ਪਰਿਵਾਰਾਂ ਦੇ ਨਾਲ ਰਾਹ ਵਿੱਚ ਜਾ ਰਿਹਾ ਸੀ ਤਾਂ ਭੜਕੀ ਹੋਈ ਭੀੜ ਉਹਨਾਂ ਦੇ ਪਿੱਛੇ-ਪਿੱਛੇ ਆ ਰਹੀ ਸੀ ਅਤੇ ਵਜ਼ੀਰ ਅਹਿਮਦ ਦੇ ਨਾਲ ਉਸ ਦੇ ਦੂਜੇ ਪਰਿਵਾਰ ਦੇ ਛੋਟੇ-ਛੋਟੇ ਬੱਚੇ ਵੀ ਸਨ ਅਤੇ ਉਸ ਦੇ ਪੋਤੇ-ਪੋਤੀਆਂ ਅਤੇ ਉਸ ਦੀਆਂ ਦੋ ਧੀਆਂ ਵੀ ਨਾਲ ਹੀ ਸਨ। ਪਰ ਬੇਰਹਿਮ ਭੜਕੇ ਹੋਏ ਇਨਸਾਨ ਉਹਨਾਂ ਦੇ ਪਿੱਛੇ ਭੇੜੀਆਂ ਵਾਂਗ ਲੱਗੇ ਹੋਏ ਸਨ। ਜਦੋਂ ਵਜ਼ੀਰ ਅਹਿਮਦ ਨੇ ਆਪਣੀ ਗਰਦਨ ਨੂੰ ਪਿੱਛੇ ਮੋੜ ਕੇ ਵੇਖਿਆ ਤਾਂ ਉਸ ਨੂੰ ਵੀ ਇੰਜ ਲੱਗਿਆ ਜਿਵੇਂ ਕਈ ਬੰਦਿਆਂ ਦਾ ਕਾਫਲਾ ਉਹਨਾਂ ਦਾ ਬੜੀ ਹੀ ਤੰਗ ਦਿਲੀ ਦੇ ਨਾਲ ਅਤੇ ਬੇਰਹਿਮੀ ਦੇ ਨਾਲ ਪਿੱਛਾ ਕਰ ਰਿਹਾ ਹੈ। ਵਜ਼ੀਰ ਅਹਿਮਦ ਆਪਣੀ ਸਾਰੀ ਜ਼ਮੀਨ ਜਾਇਦਾਦ ਨੂੰ ਛੱਡ ਕੇ ਗੱਡੀਆਂ ਦੇ ਉੱਤੇ ਆਪਣੇ ਪਰਿਵਾਰ ਨੂੰ ਲੱਦ ਕੇ ਪਾਕਿਸਤਾਨ ਵੱਲ ਨੂੰ ਚੜ੍ਹਾਈ ਕਰ ਚੁੱਕਾ ਸੀ। ਪਿੱਛੇ ਆਪਣੇ ਯਾਰ ਬੇਲੀਆਂ ਨੂੰ ਛੱਡ ਛਡਾ ਕੇ, ਸਭ ਕੁਝ ਭੁੱਲ ਭੁਲਾ ਕੇ ਸਿਰਫ ਉਸ ਨੂੰ ਇੱਕ ਹੀ ਗੱਲ ਦੀ ਫਿਕਰ ਸੀ ਕਿ ਮੈਂ ਆਪਣੇ ਪਰਿਵਾਰ ਨੂੰ ਸਹੀ ਅਤੇ ਸਲਾਮਤ ਪਾਕਿਸਤਾਨ ਦੇ ਵਿੱਚ ਪਹੁੰਚਾ ਦੇਵਾਂ। ਪਰ ਰੱਬ ਦੇ ਰੰਗਾਂ ਦਾ ਕਿਸ ਨੂੰ ਪਤਾ ਹੈ, ਪਿੱਛੋਂ ਭੜਕੀ ਹੋਈ ਭੀੜ ਦੇ ਵੀਹ ਪੱਚੀ ਬੰਦੇ ਆਪਣੇ ਹੱਥਾਂ ਦੇ ਵਿੱਚ ਤੇਜ਼ ਤਰਾਰ ਨੁਕੀਲੇ ਹਥਿਆਰ ਲੈ ਕੇ ਉਹਨਾਂ ਵੱਲ ਨੂੰ ਵਧ ਰਹੇ ਸਨ। ਵਜ਼ੀਰ ਅਹਿਮਦ ਜਿਨ੍ਹਾਂ ਗੱਡੀਆਂ ਦੇ ਉੱਤੇ ਜਾ ਰਿਹਾ ਸੀ, ਆਪਣੇ ਬਲਦਾਂ ਨੂੰ ਛੇਤੀ-ਛੇਤੀ ਭਜਾਉਣ ਦੀ ਕੋਸ਼ਿਸ਼ ਕਰ ਰਿਹਾ ਸੀ, ਪਰ ਕੜਕਦੀ ਧੁੱਪ ਉਸਦੇ ਸਾਰੇ ਪਰਿਵਾਰ ਦੇ ਸਿਰਾਂ ਵਿੱਚ ਇੰਜ ਲੱਗ ਰਹੀ ਸੀ ਜਿਵੇਂ ਕਿ ਕੋਈ ਉਹਨਾਂ ਦੇ ਪਰਿਵਾਰ ਦੇ ਸਿਰਾਂ ਵਿੱਚ ਗਰਮ-ਗਰਮ ਰੇਤ ਪਾ ਰਿਹਾ ਹੋਵੇ। ਉਹ ਸਿਰਫ ਆਪਣੇ ਨਾਲ ਲਿਆਏ ਹੋਏ ਪਾਣੀ ਦੇ ਨਾਲ ਹੀ ਗੁਜ਼ਾਰਾ ਕਰ ਰਹੇ ਸਨ। ਰਾਹ ਦੇ ਵਿੱਚ ਰੁਕ ਕੇ ਉਹ ਕਿਤੇ ਵੀ ਖਾਣਾ ਖਾਣ ਜੋਗੇ ਵੀ ਨਹੀਂ ਸਨ। ਅੱਤ ਦਰਜੇ ਦੀ ਗਰਮੀ ਪੈਣ ਦੇ ਕਾਰਨ ਉਹਨਾਂ ਦੇ ਗੱਡਿਆਂ ਦੇ ਵਿੱਚ ਲੱਗੇ ਹੋਏ ਬਲਦਾਂ ਦਾ ਵੀ ਥੱਕ ਹਾਰ ਕੇ ਪਿੰਡਾ ਟੁੱਟ ਚੁੱਕਾ ਸੀ। ਅੱਗਿਓਂ ਵਜ਼ੀਰ ਅਹਿਮਦ ਵੀ ਬਲਦਾਂ ਦੀ ਪਿੱਠ ਦੇ ਉੱਤੇ ਹੱਥ ਮਾਰ-ਮਾਰ ਕੇ ਮਾਰ-ਮਾਰ ਕੇ ਉਹਨਾਂ ਨੂੰ ਤੇਜ਼ ਭਜਾਉਣ ਦੀ ਕੋਸ਼ਿਸ਼ ਕਰ ਰਿਹਾ ਸੀ, ਪਰ ਵਿਚਾਰੇ ਟੁੱਟੇ ਭੱਜੇ ਹੋਏ ਬਲਦ ਵੀ ਕਿੰਨਾ ਕੁ ਤੇਜ਼ ਭੱਜ ਸਕਣ।
ਵਜ਼ੀਰ ਅਹਿਮਦ ਦੀ ਪਤਨੀ ਆਪਣੇ ਨਾਲ ਆਪਣੇ ਪੋਤੇ ਪੋਤੀਆਂ ਨੂੰ ਕਲਾਵੇ ਦੇ ਵਿੱਚ ਲੈ ਕੇ ਗੱਡੇ ਉੱਤੇ ਸਹਿਮੇ ਹੋਏ ਬੈਠੇ ਸੀ। ਬੜੀ ਜਦੋਜਹਿਦ ਕਰਦੇ ਹੋਏ ਜਾਂਦੇ ਹੋਏ ਅਚਾਨਕ ਪਿੱਛੋਂ ਬਹੁਤ ਜ਼ੋਰ ਦੀਆਂ ਆਵਾਜ਼ਾਂ ਆਉਣੀਆਂ ਸ਼ੁਰੂ ਹੋ ਗਈਆਂ। ਇੰਜ ਲੱਗ ਰਿਹਾ ਸੀ ਕਿ ਜਿਵੇਂ ਵਜ਼ੀਰ ਅਹਿਮਦ ਦੇ ਪਰਿਵਾਰ ਦੇ ਉੱਤੇ ਹੀ ਕੁਦਰਤ ਦਾ ਕਹਿਰ ਟੁੱਟ ਗਿਆ ਹੋਵੇ। ਵਜ਼ੀਰ ਅਹਿਮਦ ਦਾ ਪਰਿਵਾਰ ਸ਼ੇਰ ਸ਼ਾਹ ਸੂਰੀ ਦੇ ਮਾਰਗ, ਜੋ ਕਿ ਅੱਜ ਦਿੱਲੀ ਤੋਂ ਅੰਮ੍ਰਿਤਸਰ ਦੇ ਨਾਂ ਦੇ ਨਾਲ ਮਸ਼ਹੂਰ ਆ, ਦੇ ਉੱਤੇ ਜਾ ਰਹੇ ਸਨ। ਉਸ ਸਮੇਂ ਆਲੇ ਦੁਆਲੇ ਕੋਈ ਕੋਈ ਪਰਿਵਾਰ ਰਹਿੰਦਾ ਸੀ। ਕਾਫੀ ਦੂਰ ਦੂਰ ਤੱਕ ਕੋਈ ਵੀ ਘਰ ਨਜ਼ਰ ਨਹੀਂ ਆ ਰਿਹਾ ਸੀ। ਅਚਾਨਕ ਹੀ ਇੱਕ ਪੁਰਾਣੇ ਦਰਵਾਜ਼ੇ ਵਾਲੀ ਹਵੇਲੀ ਦਾ ਗੇਟ ਵਜ਼ੀਰ ਅਹਿਮਦ ਨੂੰ ਵਿਖਾਈ ਦਿੱਤਾ ਤੇ ਉਸਦੇ ਮਨ ਵਿੱਚ ਆਇਆ ਕਿ ਇੱਕ ਵਾਰ ਮੈਂ ਆਪਣੇ ਗੱਡੇ ਇਸ ਪਾਸੇ ਨੂੰ ਮੋੜ ਕੇ ਕਿਉਂ ਨਾ ਆਪਣੇ ਪਰਿਵਾਰ ਨੂੰ ਬਚਾਉਣ ਵਾਸਤੇ ਭੀਖ ਹੀ ਮੰਗ ਲਵਾਂ। ਉਸਨੇ ਆਪਣੇ ਵੱਡੇ ਪੁੱਤਰ ਵਾਸਿਫ ਨੂੰ ਕਿਹਾ ਕਿ ਪੁੱਤਰਾ, ਉਸ ਹਵੇਲੀ ਵੱਲ ਨੂੰ ਗੱਡਿਆਂ ਦੇ ਮੂੰਹ ਕਰ ਲੈ। ਜਦੋਂ ਉਸਦੇ ਵੱਡੇ ਪੁੱਤਰ ਨੇ ਆਪਣੇ ਪਿਓ ਦੀ ਗੱਲ ਸੁਣੀ ਤਾਂ ਉਸਨੇ ਬਿਨਾਂ ਦੇਰੀ ਕੀਤੇ ਹੀ ਉਸ ਹਵੇਲੀ ਵੱਲ ਨੂੰ ਆਪਣੇ ਗੱਡੇ ਮੋੜ ਲਏ। ਰੱਬ ਦਾ ਸ਼ੁਕਰ, ਕੁਦਰਤ ਦੀ ਮਿਹਰਬਾਨੀ ਕਿ ਵਜ਼ੀਰ ਅਹਿਮਦ ਜੋ ਸੋਚ ਰਿਹਾ ਸੀ, ਸ਼ਾਇਦ ਉਸ ਰੱਬ ਨੇ ਉਸ ਦੀ ਸੁਣ ਲਈ ਸੀ। ਉਹ ਹਵੇਲੀ ਦੇ ਕੋਠਿਆਂ ਦੇ ਉੱਤੇ ਇੱਕ ਚਿੱਟੇ ਰੰਗ ਦਾ ਕੁੜਤਾ ਤੇ ਚਾਦਰਾ ਪਾ ਕੇ ਕੋਈ ਪੰਤਾਲੀ ਤੋਂ ਪੰਜਾਹ ਸਾਲ ਦਾ ਸਰਦਾਰ ਆਦਮੀ ਗੇੜੇ ਕੱਢ ਰਿਹਾ ਸੀ ਅਤੇ ਜਦੋਂ ਸਰਦਾਰ ਆਦਮੀ ਨੇ ਦੂਰੋਂ ਦੋ ਗੱਡਿਆਂ ਦੇ ਉੱਤੇ ਆਉਂਦੇ ਹੋਏ ਪਰਿਵਾਰਾਂ ਨੂੰ ਵੇਖਿਆ ਤਾਂ ਉਹ ਝੱਟ ਸਮਝ ਗਿਆ ਕਿ ਕੁਝ ਨਾ ਕੁਝ ਗੜਬੜ ਤਾਂ ਜ਼ਰੂਰ ਹੈ। ਜਦੋਂ ਵਜ਼ੀਰ ਅਹਿਮਦ ਤੇ ਉਸ ਦਾ ਵੱਡਾ ਮੁੰਡਾ ਜ਼ੋਰ-ਜ਼ੋਰ ਕੇ ਆਵਾਜ਼ਾਂ ਦੇ ਰਹੇ ਸੀ ਕਿ ਭਾਈ ਕੋਈ ਹੈ, ਕੋਈ ਹੈ, ਕੋਈ ਹੈ, ਕਿਉਂਕਿ ਭੜਕੀ ਹੋਈ ਭੀੜ ਉਹਨਾਂ ਤੋਂ ਤਕਰੀਬਨ ਸਿਰਫ ਪੰਜ ਸੌ ਮੀਟਰ ਦੇ ਫਾਸਲੇ ਤੇ ਰਹਿ ਚੁੱਕੀ ਸੀ, ਤਦੋਂ ਹੀ ਉਹ ਸਰਦਾਰ ਬੰਦਾ, ਜੋ ਕਿ ਸਰੀਰ ਵਜੋਂ ਬਹੁਤ ਹੀ ਹੱਟਾ-ਕੱਟਾ ਸੀ ਅਤੇ ਜੁੱਸਾ ਭਰਿਆ ਹੋਇਆ ਸੀ ਅਤੇ ਅੱਖਾਂ ਦੇ ਵਿੱਚ ਇਮਾਨਦਾਰੀ ਦੀਆਂ ਲਹਿਰਾਂ ਵਗ ਰਹੀਆਂ ਸਨ, ਅੱਖਾਂ ਦੇ ਵਿੱਚ ਇੱਜ਼ਤ ਆਬਰੂ ਨੂੰ ਬਚਾਉਣ ਦੇ ਵਲਵਲੇ ਛਲਕ ਰਹੇ ਸਨ, ਉਸਨੇ ਬਿਨਾਂ ਦੇਰ ਕੀਤੇ ਹੀ ਕੰਧ ਉੱਤੇ ਟੰਗੀ ਆਪਣੀ ਦਨਾਲੀ ਨੂੰ ਚੁੱਕ ਲਿਆ ਅਤੇ ਛੇਤੀ-ਛੇਤੀ ਹੀ ਪੌੜੀਆਂ ਦੇ ਰਾਹੀਂ ਥੱਲੇ ਆਉਣ ਲੱਗ ਪਿਆ ਅਤੇ ਇੰਨੇ ਨੂੰ ਹੀ ਵਜ਼ੀਰ ਅਹਿਮਦ ਦਾ ਸਾਰਾ ਪਰਿਵਾਰ ਹਵੇਲੀ ਦੇ ਵੱਡੇ ਗੇਟ ਦੇ ਸਾਹਮਣੇ ਆ ਕੇ ਖੜ ਗਿਆ ਅਤੇ ਵਾਰ-ਵਾਰ ਆਵਾਜ਼ਾਂ ਦੇਣ ਲੱਗ ਪਏ ਕਿ ਭਾਈ ਕੋਈ ਹੈ, ਕੋਈ ਹੈ ਜੋ ਸਾਨੂੰ ਸੁਣ ਰਿਹਾ ਹੋਵੇ। ਜਦੋਂ ਭੀੜ ਤਕਰੀਬਨ ਦੋ ਸੌ ਮੀਟਰ ਕੁ ਦੂਰ ਰਹਿ ਚੁੱਕੀ ਸੀ ਤਾਂ ਅਚਾਨਕ ਹੀ ਹਵੇਲੀ ਦਾ ਵੱਡਾ ਦਰਵਾਜ਼ਾ ਖੜਾਕ ਕਰਦੇ ਹੋਏ ਖੁੱਲ੍ਹ ਗਿਆ। ਅੱਗੇ ਉਹੀ ਜੱਦੀ ਸਰਦਾਰ ਜਿਹੜਾ ਕਿ ਕਿਸੇ ਫਰਿਸ਼ਤੇ ਤੋਂ ਘੱਟ ਨਹੀਂ ਲੱਗ ਰਿਹਾ ਸੀ। ਉਸ ਸਮੇਂ ਉਸਨੇ ਬਿਨਾਂ ਦੇਰੀ ਕੀਤੇ ਉਹਨਾਂ ਦੋਵੇਂ ਗੱਡੀਆਂ ਨੂੰ ਆਪਣੀ ਹਵੇਲੀ ਦੇ ਅੰਦਰ ਵਾੜ ਕੇ ਹਵੇਲੀ ਦਾ ਵੱਡਾ ਦਰਵਾਜ਼ਾ ਲਾ ਕੇ ਬਾਹਰ ਖੜ ਗਿਆ ਅਤੇ ਉਹ ਸਰਦਾਰ ਇਕੱਲਾ ਹੀ ਹਵੇਲੀ ਦੇ ਬਾਹਰ ਖੜਿਆ ਸੀ। ਅਤੇ ਜਦੋਂ ਉਸ ਤੇਜ਼ ਪਰਿਵਾਰ ਨੂੰ ਪਤਾ ਲੱਗਿਆ ਕਿ ਕੋਈ ਮੁਸਲਮਾਨ ਪਰਿਵਾਰ ਦਾ ਪਿੱਛਾ ਕਰਦੇ ਹੋਏ ਉਹਨਾਂ ਦੇ ਘਰ ਤੱਕ ਆ ਰਿਹਾ ਹੈ, ਤਾਂ ਉਹ ਵੀ ਬਹੁਤ ਜ਼ਿਆਦਾ ਘਬਰਾ ਚੁੱਕੇ ਸਨ। ਪਰ ਉਹ ਜੱਦੀ ਸਰਦਾਰ ਇਕੱਲਾ ਹੀ ਆਪਣੇ ਹੱਥ ਦੇ ਵਿੱਚ ਦੁਨਾਲੀ ਫੜ ਕੇ ਬਾਹਰ ਖੜਿਆ ਰਿਹਾ। ਉਸ ਨੂੰ ਪਤਾ ਸੀ ਕਿ ਇਹ ਭੀੜ ਸਿਰਫ ਅਤੇ ਸਿਰਫ ਖੂਨ ਦੀ ਪਿਆਸੀ ਆ, ਨਾ ਹੀ ਇਹਨਾਂ ਨੂੰ ਕਿਸੇ ਦਾ ਧਰਮ ਦਿਖਾਈ ਦੇ ਰਿਹਾ ਸੀ, ਨਾ ਹੀ ਕਿਸੇ ਦੀ ਇੱਜ਼ਤ ਅਤੇ ਆਬਰੂ। ਜਦੋਂ ਭੀੜ ਬਿਲਕੁਲ ਨੇੜੇ ਆਉਣ ਦੀ ਕੰਗਾਰ ਤੇ ਸੀ ਤਾਂ ਉਸ ਜੱਦੀ ਸਰਦਾਰ ਨੇ ਆਪਣੀ ਦਨਾਲੀ ਉੱਪਰ ਨੂੰ ਕਰਕੇ ਇੱਕ ਫਾਇਰ ਕਰ ਦਿੱਤਾ। ਜਦੋਂ ਉਸ ਜੱਦੀ ਸਰਦਾਰ ਨੇ ਆਪਣੀ ਬੰਦੂਕ ਨੂੰ ਉੱਪਰ ਕਰਕੇ ਫਾਇਰ ਕੀਤਾ ਤਾਂ ਭੀੜ ਵਿੱਚ ਆਉਂਦੇ ਮੂਹਰਲੇ ਬੰਦਿਆਂ ਨੇ ਜਦੋਂ ਬੰਦੂਕ ਦਾ ਖੜਾਕਾ ਸੁਣਿਆ ਤਾਂ ਉਹਨਾਂ ਦੇ ਪੈਰ ਰਾਹ ਵਿੱਚ ਪਾਏ ਹੋਏ ਰੇਤੇ ਦੇ ਵਿੱਚ ਧਸ ਗਏ ਅਤੇ ਉਹ ਸਾਰੇ ਦੇ ਸਾਰੇ ਵੀਹ ਤੋਂ ਪੱਚੀ ਬੰਦੇ ਉਸੇ ਰਾਹ ਦੇ ਵਿੱਚ ਖੜ ਗਏ ਅਤੇ ਉਹਨਾਂ ਦੇ ਵਿੱਚ ਇੰਨਾ ਹੀਆ ਨਾ ਹੋਇਆ ਕਿ ਉਹ ਇੱਕ ਵੀ ਕਦਮ ਅੱਗੇ ਵਧਾ ਸਕਣ। ਇੰਨੇ ਨੂੰ ਉਸੇ ਜੱਦੀ ਸਰਦਾਰ ਦਾ ਸ਼ੈਲ ਛਬੀਲਾ ਮੁੰਡਾ ਹਵੇਲੀ ਦੇ ਗੇਟ ਦੇ ਉੱਪਰਲੀ ਡਿਊਟੀ ਦੇ ਉੱਤੇ ਚੜ੍ਹ ਕੇ ਆਪਣੇ ਹੱਥ ਦੇ ਵਿੱਚ ਬੰਦੂਕ ਲੈ ਕੇ ਖੜਾ ਹੋ ਗਿਆ। ਇਹ ਵੇਖ ਕੇ ਉਸ ਜੱਦੀ ਸਰਦਾਰ ਦਾ ਹੌਸਲਾ ਹੋਰ ਵੀ ਵਧ ਗਿਆ। ਜਦੋਂ ਭੀੜ ਨੇ ਵੇਖਿਆ ਕਿ ਦੋ ਜਣੇ ਹੱਥਾਂ ਦੇ ਵਿੱਚ ਬੰਦੂਕ ਲੈ ਕੇ ਖੜੇ ਹਨ, ਉਹ ਡਰਦੇ ਮਾਰੇ ਸਾਰੇ ਦੇ ਸਾਰੇ ਵੀਹ ਤੋਂ ਪੱਚੀ ਬੰਦੇ ਪਿਛਾਂਹ ਨੂੰ ਮੁੜ ਗਏ। ਫਿਰ ਉਹਨਾਂ ਵਿੱਚ ਕਿਸੇ ਵਿੱਚ ਵੀ ਹਿੰਮਤ ਨਹੀਂ ਹੋਈ ਅੱਗੇ ਵਧਣ ਦੀ। ਉਸ ਤੋਂ ਬਾਅਦ ਵਜ਼ੀਰ ਅਹਿਮਦ ਦਾ ਸਾਰਾ ਪਰਿਵਾਰ ਉਹਨਾਂ ਸਰਦਾਰਾਂ ਦੇ ਘਰ ਵਿੱਚ ਰਿਹਾ ਅਤੇ ਦੁਪਹਿਰ ਦਾ ਖਾਣਾ ਵੀ ਉਹਨਾਂ ਦੇ ਘਰੇ ਹੀ ਖਾਧਾ, ਉਹਨਾਂ ਸਾਰਿਆਂ ਨੇ ਖਾਧਾ। ਹੁਣ ਸਰਦਾਰਾਂ ਨੇ ਉਹਨਾਂ ਦੀ ਖਿਦਮਤ ਕਰਨ ਦੇ ਵਿੱਚ ਕੋਈ ਵੀ ਢਿੱਲ ਨਹੀਂ ਛੱਡੀ। ਸਰਦਾਰ ਦੇ ਪਰਿਵਾਰ ਦੀ ਔਰਤਾਂ ਨੇ ਆਪਣੇ ਰਿਸ਼ਤੇਦਾਰਾਂ ਵਾਂਗ ਹੀ ਉਹਨਾਂ ਦੀ ਸੇਵਾ ਕੀਤੀ ਅਤੇ ਸੇਵਾ ਕਰਨ ਤੋਂ ਬਾਅਦ ਜਦੋਂ ਵਜ਼ੀਰ ਅਹਿਮਦ ਨੇ ਸ਼ਾਮ ਦੇ ਵੇਲੇ ਉਹਨਾਂ ਤੋਂ ਜਾਣ ਦੀ ਇਜਾਜ਼ਤ ਮੰਗੀ ਤਾਂ ਉਹਨਾਂ ਨੇ ਕਿਹਾ ਕਿ ਸਾਨੂੰ ਹਲੇ ਵੀ ਡਰ ਆ ਕਿ ਤੁਹਾਨੂੰ ਰਸਤੇ ਦੇ ਵਿੱਚ ਕੋਈ ਹੋਰ ਵੀ ਬੰਦੇ ਤੰਗ ਨਾ ਕਰਨ। ਇਸ ਲਈ ਉਸ ਜੱਦੀ ਸਰਦਾਰ ਨੇ ਕਿਹਾ ਕਿ ਮੈਂ ਤੁਹਾਡੇ ਨਾਲ ਕੁਝ ਸਫ਼ਰ ਤੱਕ ਜਾਵਾਂਗਾ। ਜਦੋਂ ਮੈਨੂੰ ਲੱਗਿਆ ਕਿ ਹੁਣ ਤੁਸੀਂ ਬਿਲਕੁਲ ਸੁਰੱਖਿਅਤ ਹੋ ਤਾਂ ਮੈਂ ਤੁਹਾਨੂੰ ਉੱਥੋਂ ਅਗਾਂਹ ਭੇਜ ਕੇ ਪਿੱਛੇ ਮੁੜ ਆਵਾਂਗਾ। ਵਜ਼ੀਰ ਅਹਿਮਦ ਦੇ ਨਾਲ ਉਹ ਜੱਦੀ ਸਰਦਾਰ ਨਾਲ-ਨਾਲ ਤੁਰ ਰਿਹਾ ਸੀ। ਜਦੋਂ ਜੱਦੀ ਸਰਦਾਰ ਨੇ ਵੇਖਿਆ ਕਿ ਹੁਣ ਪਾਕਿਸਤਾਨ ਦਾ ਬਾਰਡਰ ਬਹੁਤ ਨੇੜੇ ਆ, ਤਾਂ ਹੁਣ ਮੁੜਨ ਦੇ ਵਿੱਚ ਭਲਾਈ ਹੈ, ਤਾਂ ਉਸਨੇ ਉਸ ਵਜ਼ੀਰ ਅਹਿਮਦ ਨੂੰ ਸਤਿ ਸ਼੍ਰੀ ਅਕਾਲ ਬੁਲਾ ਕੇ ਅਤੇ ਸਾਰੇ ਪਰਿਵਾਰ ਦੇ ਅੱਗੇ ਹੱਥ ਜੋੜਦੇ ਹੋਏ ਵਾਪਸ ਪਰਤ ਆਇਆ।
ਇਸ ਦਿਨ ਤੋਂ ਬਾਅਦ ਚਾਰ ਪੰਜ ਮਹੀਨੇ ਬੀਤ ਗਏ। ਹਾਲਾਤ ਹਲੇ ਵੀ ਬਿਲਕੁਲ ਸਹੀ ਨਹੀਂ ਹੋਏ ਸੀ, ਪਰ ਜਿਸ ਆਪਣੀ ਨੂੰਹ ਨੂੰ ਵਜ਼ੀਰ ਅਹਿਮਦ ਪਿੰਡ ਸਰਸੀਨੀ ਦੇ ਵਿੱਚ ਛੱਡ ਕੇ ਗਿਆ ਸੀ, ਉਸ ਦੀ ਕੁੱਖ ਦੇ ਵਿੱਚੋਂ ਇੱਕ ਧੀ ਨੇ ਜਨਮ ਲਿਆ ਸੀ, ਜਿਸ ਦਾ ਨਾਂ ਜੰਗੀਰ ਸਿੰਘ ਨੇ ਬੇਨਸ ਦੀ ਆਗਿਆ ਦੇ ਨਾਲ ਜਾਰਾ ਰੱਖ ਦਿੱਤਾ। ਪੂਰੇ ਮੁਸਲਮਾਨੀ ਰੀਤੀ ਰਿਵਾਜਾਂ ਦੇ ਨਾਲ ਉਸ ਦੀ ਧੀ ਦਾ ਜਨਮ ਦਿਨ ਮਨਾਇਆ ਗਿਆ। ਵਿਚਾਰੀ ਬੇਨਿਸ਼ ਨੂੰ ਤਾਂ ਇਹ ਵੀ ਨਹੀਂ ਪਤਾ ਸੀ ਕਿ ਉਸ ਦੇ ਘਰ ਵਾਲਿਆਂ ਦਾ ਕੀ ਹਾਲ ਚਾਲ ਆ। ਉਹ ਤਾਂ ਵਿਚਾਰੀ ਇਹ ਸੋਚ ਕੇ ਚਿੰਤਾ ਵਿੱਚ ਰਹਿੰਦੀ ਸੀ ਕਿ ਉਸ ਦੇ ਹਮਸਫਰ ਦਾ ਕੀ ਹਾਲ ਹੋਵੇਗਾ। ਇਸੇ ਤਰ੍ਹਾਂ ਸਮਾਂ ਕਰਵਟ ਲੈਂਦਾ ਗਿਆ, ਕਈ ਸਾਲ ਬੀਤ ਗਏ, ਪਰ ਹਲੇ ਵੀ ਬੇਨਿਸ਼ ਨੂੰ ਆਪਣੇ ਘਰ ਗਿਆਂ ਦਾ ਕੋਈ ਵੀ ਅਤਾ ਪਤਾ ਨਹੀਂ ਲੱਗ ਰਿਹਾ ਸੀ ਅਤੇ ਉਸ ਦੀ ਧੀ ਵੀ ਹੁਣ ਪੰਦਰਾਂ ਵਰ੍ਹਿਆਂ ਦੀ ਹੋ ਚੁੱਕੀ ਸੀ ਅਤੇ ਬੇਨਿਸ਼ ਦੀ ਉਮਰ ਵੀ ਚਾਲੀ ਵਰ੍ਹੇ ਦੀ ਹੋ ਚੁੱਕੀ ਸੀ। ਪਰ ਹੁਣ ਉਸ ਵਿਚਾਰੇ ਨੇ ਆਪਣਾ ਸਭ ਕੁਝ ਜੰਗੀਰ ਸਿੰਘ ਦੇ ਘਰ ਨੂੰ ਹੀ ਮੰਨ ਲਿਆ ਸੀ। ਪਰ ਜੰਗੀਰ ਸਿੰਘ ਆਪਣੀ ਜ਼ੁਬਾਨ ਦਾ ਪੱਕਾ ਨਿਕਲਿਆ। ਉਸਨੇ ਕਦੇ ਵੀ ਬੇਨਿਸ਼ ਨੂੰ ਪਰਾਇਆ ਨਹੀਂ ਮਹਿਸੂਸ ਹੋਣ ਦਿੱਤਾ। ਉਹ ਉਸ ਨੂੰ ਆਪਣੀ ਧੀਆਂ ਵਾਂਗੀ ਰੱਖਦਾ ਸੀ ਅਤੇ ਉਹ ਉਸ ਦੀ ਧੀ ਨੂੰ ਆਪਣੀ ਧੀ ਸਮਝ ਕੇ ਖਿਡਾਉਂਦਾ, ਪਾਲਦਾ ਪੋਸਦਾ ਸੀ ਅਤੇ ਜੰਗੀਰ ਸਿੰਘ ਦੀ ਪਤਨੀ ਵੀ ਉਹਨਾਂ ਦੋਵਾਂ ਨੂੰ ਬਹੁਤ ਪਿਆਰ ਕਰਦੀ ਸੀ। ਕੁਝ ਸਮਾਂ ਪਾ ਕੇ ਜੰਗੀਰ ਸਿੰਘ ਦੇ ਕੰਨਾਂ ਤੱਕ ਇੱਕ ਖਬਰ ਪਹੁੰਚੀ। ਜੰਗੀਰ ਸਿੰਘ ਨੂੰ ਪਤਾ ਲੱਗਿਆ ਕਿ ਕਰਤਾਰਪੁਰ ਸਾਹਿਬ ਜਾਣ ਦਾ ਰਸਤਾ ਖੋਲ੍ਹ ਦਿੱਤਾ ਗਿਆ ਹੈ, ਜੋ ਵੀ ਚਾਹੁੰਦਾ ਹੋਵੇ ਉਹ ਉੱਥੇ ਜਾ ਕੇ ਦਰਸ਼ਨ ਕਰ ਸਕਦਾ ਆ। ਤਾਂ ਜੰਗੀਰ ਸਿੰਘ ਦੇ ਦਿਮਾਗ ਵਿੱਚ ਗੱਲ ਆਈ ਕਿ ਕਿਉਂ ਨਾ ਮੈਂ ਵਜ਼ੀਰ ਅਹਿਮਦ ਦੇ ਪਰਿਵਾਰ ਦੇ ਨਾਲ ਬੇਨਿਸ਼ ਨੂੰ ਇੱਕ ਵਾਰ ਮਿਲਵਾ ਦੇਵਾਂ। ਤਾਂ ਉਹ ਸਮਾਂ ਆ ਗਿਆ। ਜੰਗੀਰ ਸਿੰਘ ਬੇਨਿਸ਼ ਅਤੇ ਉਸ ਦੀ ਧੀ ਨੂੰ ਲੈ ਕੇ ਕਰਤਾਰਪੁਰ ਸਾਹਿਬ ਵੱਲ ਨੂੰ ਹੋ ਤੁਰਿਆ ਅਤੇ ਸਭ ਤੋਂ ਵੱਡੀ ਦਿੱਕਤ ਇਹ ਸੀ ਕਿ ਉਸ ਸਮੇਂ ਕੋਈ ਵੀ ਮੋਬਾਈਲ ਫੋਨ ਨਹੀਂ ਹੁੰਦਾ ਸੀ। ਪਰ ਵਜ਼ੀਰ ਅਹਿਮਦ ਨੂੰ ਵੀ ਪਤਾ ਲੱਗ ਗਿਆ ਸੀ ਕਿ ਕਰਤਾਰਪੁਰ ਦਾ ਰਸਤਾ ਖੋਲ੍ਹ ਦਿੱਤਾ ਗਿਆ ਹੈ, ਇਸ ਲਈ ਉਹ ਵੀ ਅਕਸਰ ਹੀ ਕਰਤਾਰਪੁਰ ਸਾਹਿਬ ਆਉਂਦਾ ਰਹਿੰਦਾ ਸੀ। ਨਾਲੇ ਤਾਂ ਉਹ ਗੁਰੂ ਸਾਹਿਬ ਅੱਗੇ ਮੱਥਾ ਵੀ ਟੇਕ ਜਾਂਦਾ ਸੀ ਅਤੇ ਨਾਲੇ ਉਹ ਆਪਣੇ ਪਰਿਵਾਰ ਨੂੰ ਲੈ ਕੇ ਵੀ ਆਉਂਦਾ ਸੀ ਅਤੇ ਉਸ ਦੇ ਮਨ ਵਿੱਚ ਖਿਆਲ ਚੱਲਦਾ ਸੀ ਕਿ ਕੀ ਪਤਾ ਕਿਧਰੇ ਮੇਰੀ ਧੀ ਬੇਨਿਸ਼ ਮੈਨੂੰ ਉੱਥੇ ਮਿਲਣ ਵਾਸਤੇ ਹੀ ਆ ਜਾਵੇ। ਰੱਬ ਦਾ ਸਬੱਬ, ਜਦੋਂ ਜੰਗੀਰ ਸਿੰਘ ਵਜ਼ੀਰ ਅਹਿਮਦ ਨੂੰ ਅਤੇ ਉਸ ਦੀ ਪੋਤੀ ਨੂੰ ਗੁਰਦੁਆਰਾ ਸਾਹਿਬ ਅੰਦਰ ਲੈ ਕੇ ਗਿਆ ਤਾਂ ਕੁਝ ਸਮੇਂ ਬਾਅਦ ਹੀ ਵਜ਼ੀਰ ਅਹਿਮਦ ਅਤੇ ਉਸ ਦਾ ਪਰਿਵਾਰ ਵੀ ਵਿਸਾਖੀ ਵਾਲੇ ਦਿਨ ਕਰਤਾਰਪੁਰ ਸਾਹਿਬ ਵਿੱਚ ਇਸ ਤਾਂਘ ਦੇ ਨਾਲ ਆਏ ਸੀ ਕਿ ਕੀ ਪਤਾ ਉਹਨਾਂ ਨੂੰ ਅੱਜ ਦੇ ਦਿਨ, ਜੋ ਕਿ ਬਹੁਤ ਹੀ ਖਾਸ ਦਿਹਾੜਾ ਮੰਨਿਆ ਜਾਂਦਾ ਹੈ ਸਿੱਖ ਧਰਮ ਦੇ ਵਿੱਚ, ਕੀ ਪਤਾ ਉਹਨਾਂ ਨੂੰ ਆਪਣੀ ਧੀ ਦੇ ਨਾਲ ਮਿਲਣ ਦਾ ਮੌਕਾ ਹੀ ਮਿਲ ਜਾਵੇ।
ਜੰਗੀਰ ਸਿੰਘ ਵਜ਼ੀਰ ਅਹਿਮਦ ਦੀ ਨੂੰਹ ਅਤੇ ਉਸ ਦੀ ਪੋਤੀ ਨੂੰ ਲੈ ਕੇ ਗੁਰਦੁਆਰਾ ਸਾਹਿਬ ਦੇ ਬਾਹਰਲੇ ਪਾਸੇ ਬੈਠਿਆ ਸੀ ਅਤੇ ਜੰਗੀਰ ਸਿੰਘ ਨੇ ਵੀ ਇਹ ਫੈਸਲਾ ਕਰ ਲਿਆ ਸੀ ਕਿ ਉਹ ਕੁਝ ਦਿਨ ਉਸ ਗੁਰਦੁਆਰਾ ਸਾਹਿਬ ਵਿੱਚ ਹੀ ਰਹੇਗਾ ਅਤੇ ਉਹਨਾਂ ਦਾ ਇੰਤਜ਼ਾਰ ਕਰੇਗਾ। ਪਰ ਪਰਮਾਤਮਾ ਨੇ ਰਹਿਮਤ ਕੀਤੀ, ਬਖਸ਼ਿਸ਼ ਕੀਤੀ ਕਿ ਉਸੇ ਦਿਨ ਹੀ ਵਜ਼ੀਰ ਅਹਿਮਦ ਨੂੰ ਉਸ ਗੁਰਦੁਆਰਾ ਸਾਹਿਬ ਦੇ ਵਿੱਚ ਭੇਜ ਦਿੱਤਾ। ਜਦੋਂ ਵਜ਼ੀਰ ਅਹਿਮਦ ਮੱਥਾ ਟੇਕਦੇ ਹੋਏ ਗੁਰਦੁਆਰਾ ਸਾਹਿਬ ਤੋਂ ਬਾਹਰ ਨਿਕਲਿਆ ਤਾਂ ਉਸ ਦੀਆਂ ਨਿਗਾਹਾਂ ਜੰਗੀਰ ਸਿੰਘ ਦੇ ਮੂੰਹ ਵੱਲ ਪਈਆਂ ਤਾਂ ਉਸਨੇ ਝੱਟ ਜੰਗੀਰ ਸਿੰਘ ਨੂੰ ਪਹਿਚਾਨ ਲਿਆ ਅਤੇ ਉਸ ਦੀ ਹੈਰਾਨੀ ਦੀ ਕੋਈ ਵੀ ਹੱਦ ਨਾ ਰਹੀ ਅਤੇ ਸਾਈਡ ਵਿੱਚ ਵਜ਼ੀਰ ਅਹਿਮਦ ਦੀ ਨੂੰਹ ਅਤੇ ਪੋਤੀ ਬੈਠੇ ਸੀ। ਵਜ਼ੀਰ ਅਹਿਮਦ ਤੇ ਉਸ ਦਾ ਪਰਿਵਾਰ ਬੇਨਿਸ਼ ਅਤੇ ਛੋਟੀ ਜਿਹੀ ਧੀ ਨੂੰ ਇਸ ਤਰ੍ਹਾਂ ਮਿਲਿਆ ਜਿਵੇਂ ਕਿ ਪਤਾ ਨਹੀਂ ਉਹ ਕਿੰਨੀਆਂ ਸਦੀਆਂ ਤੋਂ ਵਿਛੜੇ ਹੋਣ। ਬੇਨਿਸ਼ ਦੇ ਪਤੀ ਦਾ ਤਾਂ ਰੋ ਰੋ ਕੇ ਬੁਰਾ ਹਾਲ ਹੋ ਗਿਆ ਸੀ। ਉਸਨੇ ਆਪਣੀ ਪਤਨੀ ਨੂੰ ਵੇਖ ਕੇ ਸੁੱਖ ਦਾ ਸਾਹ ਲਿਆ। ਕਈ ਮਹੀਨੇ ਗੁਜ਼ਰਨ ਤੋਂ ਬਾਅਦ ਜੰਗੀਰ ਸਿੰਘ ਨੇ ਕਾਗਜ਼ੀ ਕਾਰਵਾਈ ਕਰਦੇ ਹੋਏ ਭਾਰਤ ਸਰਕਾਰ ਤੋਂ ਇਹ ਆਗਿਆ ਲੈ ਲਈ ਕਿ ਹੁਣ ਬੇਨਿਸ਼ ਅਤੇ ਉਸ ਦੀ ਧੀ ਪਾਕਿਸਤਾਨ ਦੇ ਵਿੱਚ ਰਹਿ ਰਹੇ ਉਸ ਦੇ ਪਰਿਵਾਰ ਦੇ ਨਾਲ ਸਦਾ ਵਾਸਤੇ ਰਹਿ ਸਕਦੇ ਹਨ। ਇਹ ਖਬਰ ਜਦੋਂ ਵਜ਼ੀਰ ਅਹਿਮਦ ਦੇ ਪਰਿਵਾਰ ਤੱਕ ਪਹੁੰਚੀ ਤਾਂ ਉਹਨਾਂ ਦੀ ਖੁਸ਼ੀ ਦਾ ਕੋਈ ਵੀ ਹੱਦ ਨਾ ਰਹੀ। ਇਸ ਤਰ੍ਹਾਂ ਵਿਚਾਰੀ ਬੇਨਿਸ਼ ਕਈ ਸਾਲਾਂ ਤੋਂ ਬਾਅਦ ਆਪਣੇ ਪਰਿਵਾਰ ਦੇ ਨਾਲ ਰਹਿਣ ਵਾਸਤੇ ਸਦਾ ਲਈ ਪਾਕਿਸਤਾਨ ਚਲੀ ਗਈ। ਇਸ ਤਰ੍ਹਾਂ ਦੀਆਂ ਪਤਾ ਨਹੀਂ ਕਿੰਨੀਆਂ ਕਹਾਣੀਆਂ ਉੱਨੀ ਸੌ ਸੰਤਾਲੀ ਤੋਂ ਲੈ ਕੇ ਹਲੇ ਤੱਕ ਲੁਕੀਆਂ ਪਈਆਂ ਨੇ, ਜੋ ਕਿ ਜਾਗੇ ਜ਼ਾਹਿਰ ਨਹੀਂ ਹੋ ਸਕੀਆਂ। ਪਤਾ ਨਹੀਂ ਕਿੰਨੇ ਪਰਿਵਾਰ ਹਲੇ ਵੀ ਪਾਕਿਸਤਾਨ ਦੇ ਵਿੱਚ ਅਤੇ ਭਾਰਤ ਦੇ ਵਿੱਚ ਇੱਕ ਦੂਜੇ ਨੂੰ ਵੇਖਣ ਦੇ ਲਈ ਤਰਸ ਰਹੇ ਹਨ। ਧੰਨਵਾਦ ਜੀ ਸਾਰਿਆਂ ਦਾ ਅੱਜ ਦੀ ਇਹ ਕਹਾਣੀ ਸੁਣਨ ਦੇ ਲਈ। ਇਹ ਕਹਾਣੀ ਤੁਹਾਨੂੰ ਕਿਵੇਂ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਵੀਡੀਓ ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜੀ। ਸਤਿ ਸ਼੍ਰੀ ਅਕਾਲ।